ਜਿਹੜਾ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੁਸੀਂ, ਅਹ, ਕੀ ਲੱਗਦਾ ਤੁਹਾਨੂੰ ਜਿਹੜੇ ਹਸਪਤਾਲ ਦੀ ਖੁਸ਼ੀ ਮ- ਜਾਣੀ ਉਹਦੀ ਜਿੱਤ ਦੇ ਦੀ ਖੁਸ਼ੀ ਦੇ ਵਿੱਚ ਜਿਹੜਾ ਫਾਊਂਡੇਸ਼ਨ ਵਿੱਚੋਂ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ?
ਦੇਖੋ ਜੀ, ਅੱਜ ਇਸ ਗੱਲ ਦੀ ਸਮੁੱਚੇ ਇਸ ਇਲਾਕੇ ਵਿੱਚ ਮੈਂ ਬਹੁਤ ਵੱਡੀ ਖੁਸ਼ੀ ਦੇਖੀ ਹੈ ਕਿ ਜਥੇਦਾਰ ਪੁਰਸ਼ੋਤਮ ਸਿੰਘ ਫੱਗੂਵਾਲਾ ਤੇ ਇਹਨਾਂ ਦੇ ਸਾਥੀਆਂ ਦਾ ਬਹੁਤ ਵੱਡਾ ਉਪਰਾਲਾ ਲੰਮੇ ਸਮੇਂ ਤੋਂ ਇੱਥੇ ਪੀਜੀਆਈ ਹਸਪਤਾਲ ਬਣਾਉਣ ਦਾ ਚੱਲ ਰਿਹਾ ਸੀ, ਜਿਹਦੇ ਵਿੱਚ ਸਫਲਤਾ ਹੋਈ ਹੈ, ਪੀਜੀਆਈ ਹਸਪਤਾਲ ਦੀ ਸੰਪੂਰਨਤਾ ਹੋਈ ਹੈ। ਉਹਦੇ ਗੁਰੂ ਸਾਹਿਬ ਦੇ ਸ਼ੁਕਰਾਨੇ ਵਜੋਂ ਅੱਜ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਖੂਨਦਾਨ ਕੈਂਪ ਜਿਸ ਤਰ੍ਹਾਂ ਇਹਨਾਂ ਦੇ ਪਹਿਲਾਂ ਤੋਂ ਚੱਲ ਰਿਹਾ ਸਿਸਟਮ, ਉਸੇ ਤਰ੍ਹਾਂ ਹੀ ਇਹ ਖੂਨਦਾਨ ਕੈਂਪ ਵੀ ਅੱਜ ਲੱਗ ਰਹੇ ਨੇ, ਅੱਖਾਂ ਦਾ ਕੈਂਪ ਵੀ ਲੱਗਿਆ ਹੈ। ਤੇ ਮੈਂ ਸਮਝਦਾ ਕਿ ਅੱਜ ਦੇ ਇਸ ਦਿਨ ਤੇ ਇੱਕ ਮੈਨੂੰ ਖਾਸ ਗੱਲ ਲੱਗੀ ਹੈ ਕਿ ਸਰਦਾਰ ਅ, ਫੱਗੂਵਾਲਾ ਸਾਹਿਬ ਦੀ ਜਿਹੜੀ ਸ਼ਖਸੀਅਤ ਹੈ, ਉਹਦਾ ਅੱਜ ਬਹੁਤ ਵੱਡਾ ਆਭਾਰ ਹੋਇਆ। ਮੈਂ ਦੇਖਿਆ, ਇੱਥੋਂ ਸੁਣਿਆ, ਆ ਕੇ ਲੋਕਾਂ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਭਵਾਨੀਗੜ੍ਹ ਸਮੁੱਚੇ ਸੰਗਰੂਰ ਹਲਕੇ ਵਿੱਚ ਬਹੁਤ ਵੱਡਾ ਆਪਣੇ ਲੰਮੇ ਜੀਵਨ ਦੇ ਸਫ਼ਰ ਵਿੱਚ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਇਹਨਾਂ ਦੇ ਸਾਥੀਆਂ ਨੇ ਕੀਤੀਆਂ ਨੇ। ਵੱਡੇ ਸੰਘਰਸ਼ ਜਿਹੜੇ ਕਿ ਗੁਰਮਤਿ ਮੁਤਾਬਕ ਜੋ ਬਣਦਾ ਸੀ ਤੇ ਉਹ ਇਹਨਾਂ ਨੇ ਕੀਤਾ। ਮੈਂ ਸਮਝਦਾ ਕਿ ਸਾਡੇ ਇਲਾਕੇ ਦੇ ਬਹੁਤ ਹੀ ਇੱਕ ਚੰਗੀ ਸੋਚ ਰੱਖਣ ਵਾਲੇ ਆਗੂ ਦੇ ਤੌਰ ਤੇ ਅੱਜ ਇਹ ਉੱਭਰੇ ਨੇ। ਇਹਨਾਂ ਦੀ ਸ਼ਖਸੀਅਤ ਨੂੰ ਨਿਖੇਰਨ ਲਈ ਭਾਵੇਂ ਸਮਾਂ ਲੱਗਿਆ, ਸਮੇਂ-ਸਮੇਂ ਤੇ ਕਈ ਵਾਰੀ ਰਾਜਨੀਤਿਕ ਲੋਕ ਨੇ ਜਿਹੜੇ ਹੁੰਦੇ ਨੇ, ਮਨਮਤ ਨਾਲ ਉਹ ਅੱਗੇ ਆਉਂਦੇ ਨੇ, ਦੂਸਰਿਆਂ ਨੂੰ ਕਮਜ਼ੋਰ ਕਰਕੇ ਅੱਗੇ ਆਉਂਦੇ ਨੇ। ਉਹਨਾਂ ਦੀ ਬਦੌਲਤ ਇਹ ਮੈਂ ਅੱਜ ਲੇਟ ਸਮਝਦਾ ਕਿ ਇਹਨਾਂ ਦੀ ਸ਼ਖਸੀਅਤ ਦਾ ਜਿਹੜਾ ਨਿਖਾਰ ਆਇਆ, ਉਹ ਲੇਟ ਆਇਆ। ਹੁਣ ਵੀ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਸਿਹਤਯਾਬੀ ਬਖਸ਼ਣ ਤੇ ਇਹ ਇਸੇ ਤਰ੍ਹਾਂ ਸੰਗਤ ਦੀ ਸੇਵਾ ਕਰਦੇ ਰਹਿਣ। ਧੰਨਵਾਦ।
ਕੈਂਪ ਲਗਾਇਆ ਜਾ ਰਿਹਾ ਖੂਨਦਾਨ ਕੈਂਪ, ਕਿਸ ਸੰਬੰਧਿਤ ਲਗਾਇਆ ਗਿਆ?
ਇਹ ਖੂਨਦਾਨ ਕੈਂਪ ਦਾ ਸਭ ਤੋਂ ਵੱਡਾ ਪਿਛੋਕੜ ਇਹ ਹੈ ਜੀ, ਅੱਜ ਤੋਂ ਦਹਾਕੇ ਪਹਿਲਾਂ ਘਾਬਦਾਂ ਕੋਠੀ ਜਿਹੜਾ ਇੱਕ ਟੀਬੀ ਦਾ ਹਸਪੀਟਲ ਸੀ, ਜਿਹਨੂੰ ਹਰਮੀਟੇਜ ਕਿਹਾ ਜਾਂਦਾ ਸੀ, ਉੱਥੇ ਅਸੀਂ ਇੱਕ ਨਾਅਰਾ ਦਿੱਤਾ ਸੀ। ਉਹ ਨਾਅਰਾ ਕੀ ਦਿੱਤਾ ਸੀ ਵੀ ਆਓ ਹਸਪਤਾਲ ਨੂੰ ਜਿਉਂਦਾ ਕਰਨ ਦੇ ਲਈ ਖੂਨਦਾਨ ਕੈਂਪ ਲਾਈਏ। ਅਸੀਂ ਲਗਾਤਾਰ ਨਵਾਂ ਸਾਲ ਹੈ ਜਿਹੜਾ, ਉੱਥੇ ਖੂਨਦਾਨ ਕੈਂਪ ਲਾ ਕੇ ਮਨਾਉਂਦੇ ਹਾਂ।
ਅੱਜ ਉਹਦੀ ਸੰਪੂਰਨਤਾ ਹੋ ਗਈ। ਗੁਰੂ ਗ੍ਰੰਥ ਸਾਹਿਬ ਅੱਗੇ ਸਾਡਾ ਬੇਨਤੀ ਸੀਗੀ, ਇੱਥੇ ਅਰਦਾਸ ਕਰਕੇ ਇਹ ਮੋਰਚਾ ਲੱਗਿਆ ਸੀ। ਬਾਈ ਸੁਰਜੀਤ ਸਿੰਘ ਜੀ ਫਤਿਹਗੜ੍ਹ ਪਾਸੋਂ ਵਾਲੇ, ਕਿਸਾਨ ਯੂਨੀਅਨ ਵਾਲੇ ਖੜੇ ਨੇ ਤੇ ਹੋਰ ਮੇਰੇ ਸਾਥੀ ਖੜੇ ਨੇ ਜਿਹੜੇ ਉਸ ਟਾਈਮ ਸਾਡੇ ਮੋਰਚੇ ਦੇ ਮੋਢੀ ਸੀ। ਉਹ ਮੋਰਚੇ ਦੀ ਜਿੱਤ ਤੇ ਅੱਜ ਅਸੀਂ ਜਿੱਤ ਦੀ ਖੁਸ਼ੀ ਹੈ ਜਿਹੜੀ ਉਹ ਗੁਰੂ ਸਾਹਿਬ ਨਾਲ ਸਾਂਝੀ ਕਰਨ ਦੇ ਲਈ ਇਸ ਤੇ ਕਰ ਇਹਦੇ ਲਈ ਅਸੀਂ ਖੂਨਦਾਨ ਕੈਂਪ ਉਸੇ ਪਿਰਤ ਦੇ ਵਿੱਚ ਲਾਇਆ ਜਿਹੜੀ ਸਾਡੀ ਪੁਰਾਣੀ ਪਿਰਤ।
ਅਹ ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਜਤਿੰਦਰ ਸਿੰਘ ਗਿੱਲ।
ਜਤਿੰਦਰ ਜੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਅੱਜ ਖੁਸ਼ੀ ਹੈ ਵੀ ਸਰਦਾਰ ਪੁਰਸ਼ੋਤਮ ਸਿੰਘ ਦੀ ਜਿਹੜੀ ਮਿਹਨਤ ਸੀ, ਉਹਨੂੰ ਸਫਲਤਾ ਮਿਲੀ ਆ ਔਰ ਉਹਨੂੰ ਫਲ ਲੱਗਿਆ।
ਪੁਰਸ਼ੋਤਮ ਫੱਗੂ ਵਾਲਾ ਦੀ ਸ਼ਖਸੀਅਤ ਬਾਰੇ।
ਹਾਂਜੀ, ਦਾਸ ਭਾਈ ਜਗਮੇਲ ਸਿੰਘ ਸ਼ਾਜਲਾ, ਮੁੱਖ ਸੇਵਾਦਾਰ, ਆਲ ਇੰਡੀਆ ਗ੍ਰੰਥੀ ਰਾਗੀ ਪ੍ਰਚਾਰਕ ਸਿੰਘ ਸਭਾ। ਜਦੋਂ ਪੰਜਾਬ ਸਰਕਾਰ ਨੇ ਮਸਤੂਆਣਾ ਸਾਹਿਬ ਦੀ ਜ਼ਮੀਨ ਅ, ਗੈਰ ਤਰੀਕੇ ਦੇ ਨਾਲ ਆਪਣੇ ਨਾਂ ਕਰਾਈ, ਉਦੋਂ ਜਦੋਂ ਜਥੇਦਾਰ ਪੁਰਸ਼ੋਤਮ ਸਿੰਘ ਫੱਗੂਵਾਲਾ ਸਾਹਿਬ ਨੇ ਉਹ ਮੋਰਚਾ ਲਾਇਆ, ਉਸ ਮੋਰਚੇ ਦੇ ਵਿੱਚ ਸਾਡੀ ਸੰਸਥਾ ਨੂੰ ਨਾਲ ਲੈ ਕੇ ਜਿਹੜਾ ਅਸੀਂ ਮੋਰਚਾ ਲਾਇਆ, ਉਦੋਂ ਮੈਨੂੰ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਸਮਝਦਾ ਕਿ ਬਹੁਤ ਵੱਡੀ ਸ਼ਖਸੀਅਤ ਹੈ। ਅੱਜ ਪੀਜੀਆਈ ਜਿਹੜਾ ਹਸਪੀਟਲ ਬਣਿਆ ਹੈ, ਚਾਹੇ ਉਹ ਬਣਾਉਣਾ ਤਾਂ ਸਰ- ਸੈਂਟਰ ਸਰਕਾਰ ਨੇ ਸੀ ਜਾਂ ਪੰਜਾਬ ਸਰਕਾਰ ਦਾ ਯੋਗਦਾਨ ਸੀ, ਪਰ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹਦੇ ਵਿੱਚ ਪੁਰਸ਼ੋਤਮ ਸਿੰਘ ਫੱਗੂ ਵਾਲੇ ਦਾ, ਜਿਹੜਾ ਪੀਜੀਆਈ ਅੱਜ ਬਣਿਆ, ਬਹੁਤ ਵੱਡੀ ਸਹੂਲਤ ਇਲਾਕੇ ਨੂੰ ਮਿਲੀ ਹੈ, ਉਹਦਾ ਸਾਰਾ ਹੀ ਜਿਹੜਾ ਕ੍ਰੈਡਿਟ ਹੈ ਉਹ ਜਥੇਦਾਰ ਪੁਰਸ਼ੋਤਮ ਸਿੰਘ ਫੱਗੂ ਵਾਲਾ ਨੂੰ ਜਾਂਦਾ ਹੈ। ਇਹਨਾਂ ਦੀ ਮਿਹਨਤ ਦੇ ਸਦਕੇ ਹੀ ਜਿਹੜਾ ਅੱਜ ਉਹ ਬਣਿਆ। ਅੱਜ ਗੁਰੂ ਸਾਹਿਬ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹਨਾਂ ਨੇ ਇੱਥੇ ਸ਼ੁਕਰਾਨਾ ਕੀਤਾ ਹੈ। ਸੋ ਅਸੀਂ ਇਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਹੈ ਸਾਨੂੰ ਵੀ ਇਹ ਜਨੂਨ ਹੋਇਆ ਕਿ ਇਸ ਤਰ੍ਹਾਂ ਦੇ ਕੰਮ ਸਾਨੂੰ ਕਰਨੇ ਚਾਹੀਦੇ।